Pb91 news 24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਤੁਹਾਨੂੰ ਦਿਖਾਉਂਦੇ ਹਾਂ ਮਠਿਆਈ ਦੀ ਮਸ਼ਹੂਰ ਦੁਕਾਨ, ਜੋ ਕਿ ਰਾਜੂ ਸਵੀਟ, ਡਾਬਾ ਰੋਡ, ਲੁਧਿਆਣਾ ਵਿੱਚ ਸਥਿਤ ਹੈ। ਇਹ ਦੁਕਾਨ ਸਾਹਨੇਵਾਲ ਸਵੀਟ ਦੇ ਨਾਮ ਤੋਂ ਵੀ ਜਾਣੀ ਜਾਂਦੀ ਹੈ। ਇੱਥੇ ਤੁਹਾਨੂੰ ਤਾਜ਼ੀਆਂ ਮਠਿਆਈਆਂ ਜਿਵੇਂ ਕਿ ਮਿਲਕ ਕੇਕ, ਰਸਗੁੱਲੇ ਕਾਲੇ ਤੇ ਚਿੱਟੇ, ਗੁਲਾਬ ਜਾਮਣ, ਚਮਚਮ, ਬਰਫੀ, ਚੋਕਲੇਟ, ਪੇਸਟੀ, ਪੈਟੀ, ਕੇਕ, ਸੰਧਾਰੇ ਦੇ ਬਿਸਕੁਟ ਬਿਲਕੁਲ ਤਾਜ਼ੇ ਮਿਲਦੇ ਹਨ ਅਤੇ ਭੈਣਾਂ ਵਾਸਤੇ ਰੱਖੜੀਆਂ ਲਈ ਸਪੈਸ਼ਲ ਗਿਫਟ ਆਈਟਮ ਦੀ ਆਫਰ ਲਗਾਈ ਗਈ ਹੈ ਤੇ ਬੱਚਿਆਂ ਵਾਸਤੇ ਚੋਕਲੇਟ ਗਿਫਟ ਆਈਟਮ ਇਸ ਦੁਕਾਨ ਤੇ ਮਿਲਦੇ ਹੈ। ਇਹ ਆਫਰ ਸੀਮਿਤ ਸਮੇਂ ਲਈ ਹੈ। ਆਓ, ਗਿਫਟ ਆਈਟਮ ਦੀ ਆਫਰ ਕਦੋਂ ਤੱਕ ਰਹੇਗੀ, ਗੱਲਬਾਤ ਵੀ ਕਰਦੇ ਹਾਂ ਤੇ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰਦੇ ਹਾਂ। ਪੱਤਰਕਾਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਅਸੀਂ ਪਹੁੰਚੇ ਹਾਂ ਡਾਬਾ ਰੋਡ ਸਾਹਨੇਵਾਲ ਵਾਲਿਆਂ ਦੀ ਦੁਕਾਨ ਤੇ, ਰਾਜੂ ਸਵੀਟ ਦੀ ਦੁਕਾਨ ਤੇ। ਇਹ ਆਓ ਆਪਾਂ ਦੇਖਦੇ ਹਾਂ ਕਿ ਇਹ ਕੀ ਕੀ ਆਫਰਾਂ ਲੈ ਕੇ ਆਏ ਨੇ ਰੱਖੜੀ ਦੇ ਤਿਉਹਾਰ ਤੇ। ਆਓ ਆਪਾਂ ਗੱਲਬਾਤ ਵੀ ਕਰਦੇ ਹਾਂ ਤੁਹਾਡੇ ਨਾਲ, ਤਸਵੀਰਾਂ ਵੀ ਸਾਂਝੀਆਂ ਕਰਦੇ ਹਾਂ।
ਰੱਖੜੀ ਦੇ ਇਸ ਸ਼ੁਭ ਅਵਸਰ ਤੇ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਰੱਖੜੀ ਦੀਆਂ ਲੱਖ ਲੱਖ ਮੁਬਾਰਕਾਂ।
ਸਰ, ਭੈਣਾਂ ਵਾਸਤੇ ਤੁਸੀਂ ਗਿਫਟ ਪੇਸ਼ ਕਰਨਾ ਚਾਹੁੰਦੇ ਹੋ ਵੀ ਭੈਣਾਂ ਵਾਸਤੇ ਕੀ ਗਿਫਟ ਲੈ ਕੇ ਆਏ ਹੋ?
ਸਾਡੇ ਕੋਲੇ ਚਾਕਲੇਟ ਦੇ, ਜੂਸ ਦੇ, ਬਿਸਕੁਟ ਦੀ ਪੈਕਿੰਗ, ਹੋਰ ਕਈ ਤਰ੍ਹਾਂ ਦੇ ਗਿਫਟ ਨੇ। ਮਠਿਆਈਆਂ ਹੋ ਗਈਆਂ, ਸੰਧਾਰੇ ਵਾਲਾ ਬਿਸਕੁਟ ਹੋ ਗਿਆ, ਜੂਸ ਦੀਆਂ ਪੈਕਿੰਗਾਂ ਹੋ ਗਈਆਂ, ਹਰ ਤਰ੍ਹਾਂ ਦੀ ਮਠਿਆਈ ਦੇਣ ਦਾ ਉਪਰਾਲਾ ਕਰਾਂਗੇ।
ਭਾਣਜਿਆਂ ਨੂੰ ਤੁਸੀਂ ਕੀ ਗਿਫਟ?
ਭਾਣਜਿਆਂ ਲਈ ਵੀ ਬਹੁਤ ਆਈਟਮਾਂ ਨੇ ਜੀ ਆਪਣੇ ਕੋਲੇ। ਚਾਕਲੇਟ ਹੋ ਗਏ, ਟੌਫੀਆਂ ਦੇ ਡੱਬੇ ਹੋ ਗਏ, ਹੋਰ ਕਈ ਤਰ੍ਹਾਂ ਦੀਆਂ ਆਈਟਮਾਂ ਹੈਗੀਆਂ ਨੇ ਜੀ ਆਪਣੇ ਕੋਲ।
ਅਗਰ ਭੈਣਾਂ ਤੁਹਾਡੀ ਦੁਕਾਨ ਤੇ ਵਿਜ਼ਿਟ ਕਰਨਾ ਚਾਹਣ ਤਾਂ ਕਿੱਥੇ ਆਣਾ ਪੈਣਾ ਉਹਨਾਂ ਨੂੰ?
ਡਾਬਾ ਰੋਡ ਦੇ ਉੱਤੇ ਜੀ, ਨੇੜੇ ਨਿਰਮਲ ਪੈਲਸ।
ਹਾਂਜੀ ਭਾਜੀ, ਕੀ ਨਾਮ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਮੇਰਾ ਨਾਮ ਤਨਵੀਰ ਸਿੰਘ ਹੈ ਜੀ। ਜਿਵੇਂ ਕਿ ਅਸੀਂ ਦੇਖਿਆ ਅੱਜ ਰੱਖੜੀਆਂ ਦਾ ਤਿਉਹਾਰ ਹੈ ਤੇ ਬਹੁਤ ਵਧੀਆ ਡੈਕੋਰੇਟ ਹੋਇਆ ਹੋਇਆ ਤੁਹਾਡੀ ਦੁਕਾਨ, ਤੇ ਇਹਦੇ ਵਿੱਚ ਰੱਖੜੀਆਂ ਦੇ ਤਿਉਹਾਰ ਲਈ ਸਾਰੇ ਸਮਾਨ ਅਵੇਲੇਬਲ ਨੇ?
ਆਪਣੇ ਕੋਲ ਹਰੇਕ ਸਵੀਟਸ ਦੀ ਆਈਟਮ ਤੋਂ ਲੈ ਕੇ ਗਿਫਟ ਪੈਕਿੰਗ ਦੀ ਆਈਟਮ ਸਾਰਾ ਕੁਝ ਅਵੇਲੇਬਲ ਹੈ। ਅਸੀਂ ਕਸਟਮਾਈਜ਼ ਕਰਕੇ ਭੈਣਾਂ ਵਾਸਤੇ ਸਪੈਸ਼ਲ ਪ੍ਰੋਪਰ ਅਸੀਂ ਪੈਕਿੰਗਸ ਬਣਵਾਈਆਂ ਨੇ। ਜਿਹੜੇ ਆਪਣੇ ਇੰਪੋਰਟ ਕਰਵਾਈਆਂ ਹੋਈਆਂ ਜਿਹੜੀਆਂ ਚਾਕਲੇਟ ਹੁੰਦੀਆਂ ਨੇ, ਬਾਹਰਲੀਆਂ ਚਾਕਲੇਟਸ, ਉਹ ਸਾਰੀ ਆਪਣੇ ਕੋਲ ਗਿਫਟ ਪੈਕਿੰਗ ਹੈਗੀਆਂ ਨੇ। ਮਠਿਆਈ ਦੇ ਵਿੱਚ ਆਪਣੇ ਕੋਲ ਹਰੇਕ ਤਰ੍ਹਾਂ ਦੀ ਆਈਟਮ ਹੈਗੀ ਹੈ ਫਰੈਸ਼, ਤੇ ਹਰੇਕ ਆਈਟਮ ਜਿੱਦਾਂ ਮਿਲਕ ਕੇਕ ਹੋ ਗਿਆ, ਰਸਗੁੱਲੇ, ਜਾਮਣ, ਫਿਰ ਸੈਂਡ ਪੀਸ ਹੋ ਗਏ, ਉਹ ਵੀ ਹਰੇਕ ਤਰ੍ਹਾਂ ਦੇ ਵਿੱਚ ਹੈਗੇ ਨੇ ਆਪਣੇ ਕੋਲ। ਪਿਸਤਾ ਵਾਲਾ ਹੋ ਗਿਆ, ਮੈਂਗੋ ਵਾਲਾ ਹੋ ਗਿਆ, ਜਿਹੜਾ ਪਿੰਕ ਸੈਂਡ ਪੀਸ ਹੁੰਦਾ ਵਾ ਉਹ ਹੋ ਗਿਆ। ਬਰਫੀਆਂ ਦੀ ਗੱਲ ਕਰੀਏ, ਆਪਣੇ ਕੋਲ ਟੋਡਾ ਬਰਫੀ ਹੋ ਗਈ, ਮਲਾਈ ਬਰਫੀ ਹੋ ਗਈ, ਸਭ ਤੋਂ ਫੇਮਸ ਜਿਹੜੀ ਆਪਣੀ ਚੱਲਦੀ ਹੈ ਉਹ ਹੈਗੀ ਖੋਆ ਬਰਫੀ, ਉਹ ਹੋ ਗਈ, ਪਿਸਤਾ ਬਰਫੀ ਹੋ ਗਈ, ਬਦਾਮ ਬਰਫੀ ਹੋ ਗਈ, ਹਰ ਤਰ੍ਹਾਂ ਦੀ ਆਪਣੇ ਕੋਲ ਆਈਟਮ ਹੈਗੀ ਹੈ। ਪਤੀਸਾ ਹੋ ਗਿਆ, ਰੋਲਡ ਪਤੀਸਾ ਹੋ ਗਿਆ, ਇਮਰਤੀ ਹੋ ਗਈ, ਪੇਠਾ ਹੋ ਗਿਆ, ਮਤਲਬ ਹਰ ਤਰ੍ਹਾਂ ਦੀ ਆਪਣੇ ਕੋਲ ਆਈਟਮ ਮਿਲ ਜੂਗੀ। ਬਾਕੀ ਆਪਣਾ ਰਾਜੂ ਸਵੀਟਸ, ਡਾਬਾ ਰੋਡ, ਨੀਅਰ ਸ਼ੇਰਪੁਰ ਚੌਂਕ ਦਾ ਆਪਣਾ ਸਭ ਤੋਂ ਜਿਹੜਾ ਫੇਮਸ ਹੈਗਾ ਵਾ, ਉਹ ਹੈਗਾ ਸਮੋਸਾ ਹੋ ਗਿਆ, ਪਕੌੜੇ ਹੋ ਗਏ, ਛੋਲੇ ਭਟੂਰੇ, ਪਨੀਰ ਪਕੌੜਾ, ਸਭ ਕੁਝ ਅਵੇਲੇਬਲ ਹੈਗਾ ਵਾ। ਸਭ ਕੁਝ ਵਧੀਆ ਵਧੀਆ ਕੁਆਲਿਟੀ, ਫਰੈਸ਼। ਜੇ ਕਿਸੇ ਨੂੰ ਵੀ ਚਾਹੀਦਾ ਵਾ, ਸਾਡੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਰਾਜੂ ਸਵੀਟਸ, ਡਾਬਾ ਰੋਡ, ਨੀਅਰ ਸ਼ੇਰਪੁਰ ਚੌਂਕ, ਜਰੂਰ ਵਿਜ਼ਿਟ ਕਰਿਓ।
ਕੱਲ ਪਹੁੰਚੋ, ਉਹਨਾਂ ਲਈ ਭੈਣਾਂ ਵਾਸਤੇ ਖਾਸ ਆਫਰ ਵੀ ਦਿੱਤੀ ਜਾਏਗੀ।
ਤਿਉਹਾਰ ਭੈਣਾਂ ਲਈ ਬਹੁਤ ਮਹੱਤਵਪੂਰਨ ਹੈ ਤੇ ਉਹਨਾਂ ਲਈ ਕੋਈ ਗਿਫਟ ਆਈਟਮ ਲੈ ਕੇ ਆਏ ਹੋ?
ਭੈਣਾਂ ਨੂੰ ਕੱਲ ਤੇ ਪਰਸੋਂ ਰੱਖੜੀ ਵਾਲੇ ਦਿਨ ਭੈਣਾਂ ਨੂੰ ਖਾਸ ਛੂਟ ਦਿੱਤੀ ਜਾਊਗੀ, ਮਠਿਆਈ ਦੇ ਵਿੱਚ ਵੀ ਤੇ ਗਿਫਟ ਆਈਟਮ ਦੇ ਵਿੱਚ।
ਸਭ ਭੈਣਾਂ ਦੇ ਲਈ ਅਸੀਂ ਜਿੰਨੀ ਵੱਧ ਤੋਂ ਵੱਧ ਅਸੀਂ ਜਿੰਨੀ ਗਿਫਟ ਆਈਟਮ ਦੇ ਉੱਤੇ ਲੈਸ ਹੋਊਗਾ, ਅਸੀਂ ਉਹ ਕਰ ਦਾਂਗੇ। ਮਠਿਆਈਆਂ ਦੇ ਵਿੱਚ ਜੋ ਆਫਰ ਹੋਊਗੀ, ਭੈਣਾਂ ਨੂੰ ਸਭ ਕੁਝ ਦਿੱਤਾ ਜਾਊਗਾ।
ਹਾਂਜੀ ਸਰ, ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਵੀ ਜਿਹੜੀ ਆਫਰ ਦਿੱਤੀ ਹੈ ਭੈਣਾਂ ਨੂੰ, ਇਹ ਅੱਜ ਤੇ ਕੱਲ ਤੇ ਪਰਸੋਂ ਵਾਸਤੇ ਹੈ, ਰੱਖੜੀ ਦੀ ਆਫਰ ਹੈ। ਸਾਰੀਆਂ ਭੈਣਾਂ ਨੂੰ ਮਠਿਆਈ ਤੇ ਗਿਫਟ ਪੈਕ ਵੱਲ ਅਸੀਂ ਸਪੈਸ਼ਲ ਛੂਟ ਦੇਵਾਂਗੇ। ਤੇ ਸਾਡੇ ਵੱਲੋਂ, ਸਾਰਿਆਂ ਵੱਲੋਂ ਇੱਕ ਵਾਰ ਬੇਨਤੀ ਹੈ, ਸਾਡੀ ਰਾਜੂ ਸਵੀਟਸ ਦੀ ਟੀਮ ਵੱਲੋਂ ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਦੁਕਾਨ ਤੇ ਜ਼ਰੂਰ ਵਿਜ਼ਿਟ ਕਰਿਓ। ਧੰਨਵਾਦ।
ਬਾਕੀ ਸਾਰੀ ਭੈਣਾਂ ਨੂੰ ਰੱਖੜੀ ਦੀਆਂ ਲੱਖ ਲੱਖ ਮੁਬਾਰਕਾਂ ਸਾਡੇ ਵੱਲੋਂ, ਸਾਡੇ ਪਰਿਵਾਰ ਵੱਲੋਂ, ਰਾਜੂ ਸਵੀਟਸ ਦੇ ਸਾਰੇ ਪਰਿਵਾਰ ਵੱਲੋਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।